ਕਿ ਆਹ ਜੋ ਰਾਉਂਡ ਬੋਰਡ ਬਣਿਆ, ਆਹ ਗੋਲ ਚੱਕਰ ਬਣਿਆ, ਕੀ ਇਹ ਵਧੀਆ ਬਣਿਆ? ਲੋਕਾਂ ਨੂੰ ਕੋਈ ਜਾਣਕਾਰੀ ਘੱਟ ਹੈ ਜਾਂ ਚੌਂਕ ਗਲਤ ਹੈ?
ਇਹ ਜਿਹੜਾ ਬਣਾ ਬੋਰਡ ਬਣਾ ਜਿਹੜਾ, ਅਜੇ ਮਤਲਬ ਅਜੇ ਲੋਕਾਂ ਨੂੰ ਸਮਝ ਨਹੀਂ ਆਉਂਦੀ ਕੁਝ, ਕੀ ਬਣਨਾ, ਕਿੱਧਰ ਨੂੰ ਜਾਣਾ, ਕੀ ਗੱਲ ਆ।
ਹਾਂਜੀ। ਅੱਛਾ, ਅਜੇ ਸਿਰਫ ਜਿਹੜੀ ਆ ਰੋੜੇ ਮਿੱਟੀ ਇਕੱਠੀ ਕੀਤੀ ਆ, ਬਸ ਐਵੇਂ ਨਿਸ਼ਾਨੀ ਆ ਇੱਕ।
ਨਿਸ਼ਾਨੀ ਹੈ, ਹੋਰ ਕੀ ਹੈ ਵੀ ਬਾਬਾ ਸ਼੍ਰੀ ਚੰਦ ਜੀ ਦਾ ਚੌਂਕ ਬਣਾਉਣਾ, ਪੂਰਾ ਤਿਆਰੀ ਕੀਤੀ ਜਾਵੇ ਲੋਕਾਂ ਨੂੰ।
ਪੂਰੀ ਤਿਆਰੀ ਕਦੋਂ ਹੋਵੇਗੀ?
ਇਹ ਹੁਣ ਸਰਕਾਰ ਦੀ ਮਰਜ਼ੀ ਹੈ, ਪ੍ਰਸ਼ਾਸਨ ਦੀ ਮਰਜ਼ੀ ਹੈ। ਅਸੀਂ ਤੇ ਲੋਕਾਂ ਅੱਗੇ, ਉਹਨਾਂ ਅੱਗੇ ਬੇਨਤੀ ਕਰਨੀ ਸਰਕਾਰ।
ਇੱਥੇ ਹਾਦਸੇ ਬਹੁਤ ਹੋ ਰਹੇ ਆ, ਐਕਸੀਡੈਂਟ ਹੋ ਰਹੇ ਆ। ਜਦੋਂ ਪੁਲ ਬਣ ਕੇ ਤਿਆਰ ਹੋ ਗਿਆ ਤੇ ਫਿਰ ਇਹ ਵੀ ਚਾਹੀਦਾ ਸੀ।
ਬਿਲਕੁਲ ਕਰਨਾ ਚਾਹੀਦਾ ਇਸ ਸਰਕਾਰ ਨੂੰ, ਸਭ ਤੋਂ ਪਹਿਲਾਂ ਇਹ ਵੀ ਕੰਮ ਕਰਨਾ ਚਾਹੀਦਾ।
ਤੇ ਹੁਣ ਤੁਸੀਂ ਕੀ ਵੇਖਦੇ ਹੋ ਕਿ ਕਿੰਨਾ ਸਮਾਂ ਸਰਕਾਰ ਐਕਸੀਡੈਂਟਾਂ ਦਾ ਇੰਤਜ਼ਾਰ ਕਰੇਗੀ, ਜਿਵੇਂ ਲੋਕਾਂ ਦੇ ਸੱਟਾਂ ਲੱਗ ਰਹੀਆਂ, ਕਈ ਹਾਦਸੇ ਵਾਪਰ ਰਹੇ?
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਪਰ ਕਹਿਣ ਦਾ ਮਤਲਬ ਹੁਣ ਸਰਕਾਰ ਦੀ ਅਣਗਹਿਲੀ ਆ, ਨਹੀਂ ਕਰ ਰਹੇ। ਅਸੀਂ ਤਾਂ ਕਹਿੰਦੇ ਜਲਦੀ ਕਰੋ। ਹੈਵੀ ਗੱਡੀਆਂ ਜਿਹੜੀਆਂ ਦਿਨ 'ਚ ਆਉਂਦੀਆਂ ਨੇ, ਇਹ ਵੀ ਬਾਈਪਾਸ ਬਾਹਰੋਂ ਬਾਹਰ ਜਾਣ ਤੇ ਬਾਹਰੋਂ ਬਾਹਰ ਆਉਣ, ਬਾਜ਼ਾਰ 'ਚ ਆਉਣ ਦਾ ਕੋਈ
ਹੈਵੀ ਗੱਡੀਆਂ ਵਾਲੇ ਵਿੱਚ ਦੀ ਬਾਜ਼ਾਰ ਦੀ ਕਿਉਂ ਜਾਂਦੇ ਆ? ਇੱਥੇ ਕਿਹੜਾ ਕੋਈ ਇੰਨਾ ਵੱਡਾ ਸ਼ਹਿਰ ਹੈ ਕਿ ਲੰਬਾ ਰੂਟ ਪੈਂਦਾ ਹੈ?
ਹਾਂ, ਮਤਲਬ ਇਹ ਪ੍ਰਸ਼ਾਸਨ ਦੀ ਕਮਜ਼ੋਰੀ ਕਹਿ ਲਓ ਫਿਰ। ਇਹ 'ਚ ਹੋਰ ਕੀ ਕਹਿ ਸਕਦੇ ਹਾਂ, ਪ੍ਰਸ਼ਾਸਨ ਦੀ ਕਮਜ਼ੋਰੀ ਆ। ਆਪਾਂ ਕੰਪਲੇਨ ਵੀ ਕੀਤੀ ਅਸੀਂ ਦੀਨਾਨਗਰ, ਮੁੜ ਕੇ ਦੁਬਾਰਾ ਫੇਰ ਕਰ ਦਿੰਦੇ ਆ ਵੀ ਜਿਹੜੀਆਂ ਹੈਵੀ ਗੱਡੀਆਂ ਨੇ ਬਾਈਪਾਸ ਬਾਹਰੋਂ ਬਾਹਰ ਜਾਣ ਤੇ ਬਾਹਰੋਂ ਬਾਹਰ।
ਗੱਡੀਆਂ ਵਾਲਿਆਂ ਦੀ ਵੀ ਸੇਫਟੀ ਹੈ ਜੇ ਬਾਹਰੋਂ ਬਾਹਰ ਲੰਘ ਜਾਂਦੇ।
ਬਿਲਕੁਲ, ਗੱਡੀਆਂ ਦੀ ਸੇਫਟੀ ਹੈ, ਬਾਹਰੋਂ ਬਾਹਰ ਜਾਣ, ਬਾਹਰੋਂ ਬਾਹਰ ਆਉਣ, ਬਿਲਕੁਲ।
ਇੱਥੇ ਕੋਈ ਹਾਦਸਾ ਵਾਪਰ ਜਾਂਦਾ, ਉਹਨਾਂ ਵਾਸਤੇ ਮੁਸੀਬਤ ਹੋਈ।
ਸਾਰੇ ਵਾਸਤੇ ਮੁਸ਼ਕਲ ਹੁੰਦੀ ਹੈ। ਇੱਕ ਬਾਜ਼ਾਰ ਦੀਆਂ ਸਨਾਈ ਪੈਲੇਸ ਦੇ ਸਾਹਮਣੇ ਜਿਹੜਾ ਰੇਹੜੀਆਂ ਲਾਉਂਦੇ ਨੇ ਖਾਣ ਪੀਣ ਦੀਆਂ, ਉਹ ਮੈਂ ਕਹਿੰਦਾ ਪੁਲ ਥੱਲੇ ਆ ਜਾਣ, ਸਭ ਤੋਂ ਵਧੀਆ ਗੱਲ ਹੈ, ਸਾਰਾ ਬਾਜ਼ਾਰ ਖੁੱਲ੍ਹਾ ਹੋ ਜਾਏਗਾ।
ਸਾਰਾ ਬਾਜ਼ਾਰ ਕੋਈ ਇੱਕ ਮਾਰਕੀਟ ਵੱਖਰੀ ਹੋ ਜੇ।
ਮਾਰਕੀਟ ਵੱਖਰੀ ਹੋ ਜਾਏ, ਉੱਥੇ ਆ ਕੇ ਲੰਘਿਆ ਨਹੀਂ ਜਾਂਦਾ ਹਲੇ, ਤੁਸੀਂ ਜਾ ਕੇ ਆਪ ਦੇਖ ਲਓ ਭਾਵੇਂ।
ਤੇ ਇਹ ਪੁਲ ਬਣਿਆ, ਪੁਲ ਦੇ ਥੱਲੇ ਆਮ ਸ਼ਹਿਰਾਂ ਵਿੱਚ ਮਾਰਕੀਟਾਂ ਹੁੰਦੀਆਂ।
ਹਾਂ, ਉੱਥੇ ਆ ਜਾਣ, ਉੱਥੇ ਲੋਕੀ ਆਣ ਕੇ ਖਾਣ ਪੀਣ, ਮਜ਼ੇ ਨਾਲ ਮੌਜਾਂ ਲੈਣ, ਜਗ੍ਹਾ ਬੜੀ।
ਕਮੇਟੀ ਵਾਲੇ ਉਹਨਾਂ ਕੋਲ ਕੋਈ ਪਰਚੀ ਲੈਣ, ਜਿਸ ਤਰ੍ਹਾਂ ਮਰਜ਼ੀ।
ਪਰਚੀ ਲੈਣ, ਕਮੇਟੀ ਨੂੰ ਵੀ ਕੋਈ ਆਮਦਨ ਹੋਵੇ।
ਵਾਲੇ ਪੈਸੇ ਲੈਂਦੇ 5-5 ਹਜ਼ਾਰ।
ਕਮੇਟੀ ਨੂੰ ਵੀ ਆਮਦਨ ਹੋਏ ਕੋਈ।
ਕਮੇਟੀ ਨੂੰ ਆਮਦਨ ਹੋਏ ਤੇ ਕਹਿੰਦੇ ਹੋਵੇ, ਪਰ ਕੋਈ ਪ੍ਰੋਸੈਸ ਬਣਾਉਣ ਤਾਂ ਆਈ ਕਮੇਟੀ ਵਾਲੇ ਵੀ ਜਾਂ ਪ੍ਰਸ਼ਾਸਨ ਸਾਡਾ।
ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਕਿੰਨੇ ਕੁ ਟਰੱਕ ਜਿਹੜੇ ਆ ਤੁਸੀਂ ਵੇਖਦੇ ਹੋ ਬਾਜ਼ਾਰ ਦੇ ਵਿੱਚ ਦੀ ਲੰਘਦੇ ਆ?
ਤੁਸੀਂ ਹੁਣੇ ਦੇਖ ਲਿਓ ਤੁਸੀਂ ਭਾਜੀ, ਆ ਜਾਓ ਤੁਸੀਂ ਕੋਈ 7, 7:30, 8 ਵਜੇ ਤੋਂ ਬਾਅਦ ਇੱਥੇ ਲਾਈਨਾਂ ਲੱਗੀਆਂ ਟਰੱਕਾਂ ਦੀਆਂ, ਕੋਈ ਵਾਲੀ ਵਾਰਸ ਨਹੀਂ ਹੈਗਾ।
ਜਦ ਕਿ ਸ਼ਹਿਰ ਜਿਹੜਾ ਉਹ ਲਗਭਗ 9:30 ਵਜੇ ਤੱਕ ਖੁੱਲ੍ਹਾ ਰਹਿੰਦਾ ਹੈ।
9:30, 10 ਵਜੇ, ਹੁਣ ਗਰਮੀਆਂ ਦਾ ਸੀਜ਼ਨ ਆ, ਕੋਈ ਖਾਣ ਆਣ ਡਿਆ, ਕੋਈ ਪੀਣ ਆਣ ਡਿਆ, ਆਪਣੇ ਘਰੋਂ ਆਂਦਾ ਪਿਆ। 7:30, 8 ਵਜੇ ਇੱਥੇ ਲਾਈਨ ਲੱਗੀ ਹੋਣੀ ਟਰੱਕਾਂ ਦੀ। ਮੈਂ ਸਮਝਦਾ ਕਿ ਕੋਈ ਬੱਚਾ ਆਪਣਾ ਮਾਂ ਪਿਓ ਭੇਜਦੇ ਨਾ ਤੇ ਡਰ ਹੀ ਰਹਿੰਦਾ ਮਨ ਦੇ ਵਿੱਚ ਕਿ ਪਤਾ ਨਹੀਂ ਕੋਈ ਟਰੱਕ ਵਾਲਾ ਇੰਨੀ ਸਪੀਡ 'ਚ ਜਾਂਦਾ, ਕਿਸੇ ਦੀ ਕੋਈ ਦੇਖਭਾਲ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਜੇ ਟਰੱਕਾਂ ਦੀ ਅਸੀਂ ਗੱਲ ਕਰਦੇ ਆਂ ਤਾਂ ਗਲਤੀ ਉਹਨਾਂ ਦੀ ਵੀ ਕਿਤੇ ਆਪਣੀ ਨਿਕਲਦੀ ਏ, ਨੁਕਸਾਨ ਤੇ ਉਹਨਾਂ ਦਾ ਵੀ ਬੜਾ ਵੱਡਾ ਹੋ ਸਕਦਾ ਜੇ ਕੋਈ ਗੱਲ ਹੋ ਜੇ।
ਉਹ ਤੇ ਹੈ ਹੀ ਹੈ, ਉਹਨਾਂ ਨੂੰ ਆਪੇ ਸੋਚ ਚਾਹੀਦੀ ਹੈ ਕਿ ਜਦੋਂ ਬਾਈਪਾਸ ਦੇ ਉੱਤੇ ਸਰਕਾਰਾਂ ਨੇ ਇੰਨੇ ਪੈਸੇ ਲਾ ਕੇ ਇਹ ਇੱਥੇ ਮੋਟਰਸਾਈਕਲ ਚਲਾਣੇ।
ਇਹ ਕਿਹੜਾ ਕਿਤੇ ਲੰਬਾ ਬਾਈਪਾਸ ਆ, ਨਿੱਕਾ ਜਿਹਾ ਤੇ ਹੈਗਾ।
ਕਿਲੋਮੀਟਰ ਦਾ ਜੀ ਟਿੱਪਰ ਤੁਸੀਂ ਰੋਜ਼ ਚਲਾਣਾ, ਤੁਸੀਂ ਵੀ ਰੋਜੀ ਰੋਟੀ ਕਮਾਣੀ, ਤੇ ਤੁਸੀਂ ਇਹਦੇ ਨਾਲੋਂ ਚੰਗਾ ਬਾਈਪਾਸ ਤੇ ਜਾਓ, ਤੁਸੀਂ ਸ਼ਹਿਰ ਨੂੰ ਵੀ ਸੁੱਖ ਰਹਿਣ ਦਿਓ ਕਿ ਸ਼ਹਿਰ ਦੇ ਵਿੱਚ ਜਿੰਨਾ ਪ੍ਰਸ਼ਾਸਨ ਆ, ਜਿੰਨਾ ਰਸ਼ ਪੈਂਦਾ, ਇਹ ਘਟੇ ਰਸ਼ ਸਾਡਾ। ਇਹ ਬਾਈਪਾਸ ਤਾਂ ਹੀ ਤੇ ਬਣੇ ਆ, ਸਾਡੀ ਸੇਫਟੀਆਂ ਲਈ ਬਣੇ ਆ, ਪਰ
ਲੇਕਿਨ ਲੋਕ ਇਹਦਾ ਫਾਇਦਾ ਨਹੀਂ ਲੈਂਦੇ।
ਕੋਈ ਨਹੀਂ ਫਾਇਦਾ ਲੈਂਦਾ ਜੀ। ਇਹ 2-4 ਕਿਲੋਮੀਟਰ ਤੇਲ, ਮੈਂ ਕਹਿੰਦਾ ਬ੍ਰੇਕਾਂ ਮਾਰਦੇ, ਉਦੋਂ ਨੂੰ ਤੁਸੀਂ ਬਾਈਪਾਸ ਘੁੰਮ ਕੇ ਤੇ ਆਪਣੀ ਮੁਕਾਮ ਤੇ ਚੱਲ ਜਾਣਾ, ਆਪਣੀ ਮੰਜ਼ਿਲ ਤੇ ਚੱਲ ਜਾਣਾ।
ਇਹ ਵਧੀਆ ਨਹੀਂ ਹੈਗਾ ਪ੍ਰਸ਼ਾਸਨ।
ਮੁਸ਼ਕਲ ਆਈਆਂ। ਤੇ ਹੁਣ ਜੇ ਰਾਉਂਡ ਅਬਾਊਟ ਦੀ ਗੱਲ ਕਰੀਏ ਤਾਂ ਲਗਾਤਾਰ ਜਾਮ, ਇੱਥੇ ਕਈ ਤਰ੍ਹਾਂ ਦੇ ਐਕਸੀਡੈਂਟ ਹੋਣ ਡਿਆ, ਕਿਉਂਕਿ ਇਹਨੂੰ ਨਹੀਂ ਸਹੀ ਕੀਤਾ ਜਾ ਰਿਹਾ।
ਹਾਂ, ਬਿਲਕੁਲ ਜੀ, ਜਦੋਂ ਇਹ 2-3 ਮਹੀਨੇ ਚਲੋ ਅਸੀਂ ਵੀ ਇਹਦੇ ਵਿੱਚ ਸਹਿਯੋਗ ਦਿੱਤਾ ਤੇ ਚਲੋ ਪ੍ਰਮਾਤਮਾ ਨੇ ਕਿਰਪਾ ਕੀਤੀ, ਇਹ ਬਾਬਾ ਸ਼੍ਰੀ ਚੰਦ ਚੌਂਕ ਬਣਿਆ, ਪਰ ਇਹਨੂੰ ਪੂਰਾ ਐਨ ਤਰੀਕੇ ਨਾਲ ਬਣਾਇਆ ਜਾਵੇ, ਤਿਆਰ ਕੀਤਾ ਜਾਵੇ, ਜਿਹਦੇ ਨਾਲ ਇੱਥੇ ਐਕਸੀਡੈਂਟ ਹੋਣ ਦੇ ਚਾਂਸ ਘਟਣ। ਜਿੰਨੇ ਵੀ ਇੱਥੇ ਮਤਲਬ ਕਿ ਹੈਗਾ ਟ੍ਰੈਫਿਕ ਦਾ ਹੈਗਾ ਸਿਸਟਮ, ਉਹਨੂੰ ਸਹੀ ਤਰੀਕੇ ਨਾਲ ਕੀਤਾ ਜਾਵੇ ਸਿਸਟਮ।
ਠੀਕ ਹੈ ਜੀ, ਧੰਨਵਾਦ। ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਅਸੀਂ ਦੀਨਾਨਗਰ ਦੇ ਉਸ ਰਾਉਂਡ ਬੋਰਡ ਤੇ ਖੜੇ ਹਾਂ, ਉਸ ਗੋਲ ਚੌਂਕ ਤੇ ਖੜੇ ਹਾਂ ਜੋ ਬਾਬਾ ਸ਼੍ਰੀ ਚੰਦ ਚੌਂਕ ਜਿਹੜਾ ਹੈ ਉਹ ਬਣਾਇਆ ਗਿਆ। ਤਾਂ ਜਦੋਂ ਬਾਬਾ ਸ਼੍ਰੀ ਚੰਦ ਚੌਂਕ ਦਾ ਨਾਂ ਰੱਖਿਆ ਗਿਆ ਹੈ, ਤਾਂ ਫਿਰ ਇਹਨੂੰ ਪ੍ਰੋਪਰ ਕਿਉਂ ਨਹੀਂ ਬਣਾਇਆ ਜਾ ਰਿਹਾ? ਸ਼ਹਿਰ ਦੇ ਲੋਕ ਪਰੇਸ਼ਾਨ ਨੇ ਕਿ ਬਹੁਤ ਸਾਰੇ ਹਾਦਸੇ ਵਾਪਰਦੇ ਆ, ਆਮ ਜਨਤਾ ਪਰੇਸ਼ਾਨ ਹੈ ਜਿਨ੍ਹਾਂ ਨੂੰ ਰਸਤਾ ਸਹੀ ਜਿਹੜਾ ਉਹ ਨਹੀਂ ਲੱਭਦਾ। ਔਰ ਲਗਾਤਾਰ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇਹ ਜੋ ਚੌਂਕ ਹੈ ਇਸ ਨੂੰ ਪ੍ਰੋਪਰ ਬਣਾਇਆ ਜਾਵੇ, ਲੋਕਾਂ ਦੇ ਹਾਦਸੇ ਹੋ ਰਹੇ ਆ, ਲੋਕਾਂ ਨੂੰ ਹਾਦਸਿਆਂ ਤੋਂ ਬਚਾਇਆ ਜਾਵੇ, ਲੋਕਾਂ ਨੂੰ ਸੇਫ ਕੀਤਾ ਜਾਵੇ। ਔਰ ਸਵੇਰ ਦੇ ਟਾਈਮ ਤੇ ਸ਼ਾਮਾਂ ਦੇ ਟਾਈਮ ਇੱਥੇ ਬਹੁਤ ਸਾਰੀਆਂ ਗੱਡੀਆਂ, ਵੱਡੀਆਂ ਟਰੱਕ, ਬੱਸਾਂ, ਸਾਰੇ ਕਨਵੈਂਸ ਇੱਥੇ ਆਉਂਦੇ ਆ ਤੇ ਅਕਸਰ ਹੀ ਇੱਥੇ ਹਾਦਸੇ ਦਾ ਕਾਰਨ ਬਣਦਾ। ਜਿਵੇਂ ਆ ਜਿੰਨੀਆਂ ਗੱਡੀਆਂ ਸਾਹਮਣੇ ਤੋਂ ਜਾ ਰਹੀਆਂ ਔਰ ਦੀਨਾਨਗਰ ਤੋਂ ਆਉਣ ਵਾਲੇ ਲੋਕ ਆਪਣੇ ਧਿਆਨ ਨਾਲ ਟਰਨ ਕਰ ਲੈਂਦੇ ਆ। ਔਰ ਕਈ ਵਾਰ ਅਸੀਂ ਇਹ ਸੂਚਿਤ ਕਰ ਚੁੱਕੇ ਆ ਕਿ ਇੱਥੋਂ ਬਚੋ, ਇੱਥੋਂ ਸੇਫ ਹੋ ਕੇ ਰਹੋ। ਔਰ ਰਾਉਂਡ ਬੋਰਡ ਜੇ ਸਰਕਾਰਾਂ ਦੀ ਗਲਤੀ ਆ ਤਾਂ ਤੁਸੀਂ ਆਪਣੇ ਤਰੀਕੇ ਨਾਲ ਚੱਲੋ, ਸਹੀ ਦਿਸ਼ਾ ਲੈ ਕੇ ਚੱਲੋ। ਔਰ ਕਈ ਵਾਰ ਇੱਥੇ ਹਾਦਸੇ ਵਾਪਰਦੇ ਆ ਔਰ ਕਈ ਘਟਨਾਵਾਂ ਤੁਹਾਡੇ ਸਾਹਮਣੇ ਆਈਆਂ। ਹੁਣ ਵੇਖਦੇ ਆ ਕਿੰਨਾ ਸਮਾਂ ਸਰਕਾਰ ਸਾਡੀਆਂ ਖਬਰਾਂ ਦੇ ਇੰਤਜ਼ਾਰ ਕਰਦੇ ਰਹਿਣਗੀਆਂ ਔਰ ਸਰਕਾਰਾਂ ਇਸ ਨੂੰ ਬਣਾਉਂਦੀਆਂ ਜਾਂ ਨਹੀਂ ਬਣਾਉਂਦੀਆਂ, ਜਾਂ ਪ੍ਰਸ਼ਾਸਨ ਇਸ ਵੱਲ ਧਿਆਨ ਦਿੰਦਾ ਜਾਂ ਨਹੀਂ ਦਿੰਦਾ, ਤੇ ਹਾਦਸਿਆਂ ਤੇ ਕਾਬੂ ਪਾ ਪਾਵੇਗਾ ਪ੍ਰਸ਼ਾਸਨ ਜਾਂ ਨਹੀਂ। ਇਸ ਬਾਰੇ ਤੁਸੀਂ ਆਪਣੀ ਰਾਏ ਜਿਹੜੀ ਆ ਉਹ ਕਮੈਂਟ ਵਿੱਚ ਜ਼ਰੂਰ ਲਿਖਣੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।